ਜੋ ਗੱਲ ਸੱਚਿਆ ਸੱਚਿਆ ਅਸੀਂ ਸਾਨੂੰ ਮੈਨੂੰ ਉਹ ਕਹਿ ਰਿਹਾ ਵੀ ਤੁਸੀਂ ਆਪਣੇ ਕੋਲ ਮੈਨੂੰ ਤੁਸੀਂ ਮੰਨੋ ਮੈਨੂੰ ਦੇਖ ਕੇ ਲੱਗ ਰਿਹਾ ਵੀ ਮੈਂ ਕੋਈ ਇਸ ਤਿਹਦਾ ਦੋ ਦੋ ਨੰਬਰ ਦੀ ਲੇਡੀਜ਼ਾਂ ਹੈ ਆਪਣਾ ਭਰਾ ਕਰਨ ਨੂੰ ਕੋਸ਼ਿਸ਼ ਕਰਨੀ ਅਸੀਂ ਇੱਕ ਰੈਪਿਟੇਟ ਫੈਮਿਲੀ ਦੀ ਮੈਂ ਬੇਟੀ ਆ ਇਹ ਠੀਕ ਆ ਵੀ ਮੈਂ ਮਤਲਬ ਜਿਹੜਾ ਵੀ ਕੋਈ ਮੇਰੀ ਵੀਡੀਓ ਦੇਖੇ ਦੇ ਕੋਈ ਚੋਰ ਵੀ ਦੇਖੇ ਤਾਂ ਮੈਨੂੰ ਪਲੀ ਮੇਰੇ ਉਹ ਕਹੀਦਾ ਸਾਡਾ ਸਾਥ ਦਵੇ ਕਿ ਨਾਲ ਤੇਰਾ ਕੁਛ ਨਹੀਂ ਬਣਨਾ ਸਾਡੀ ਕੁੜੀਆਂ ਦਾ ਸਾਰੀ ਉਮਰ ਦੀ ਜ਼ਿੰਦਗੀ ਵੰਡਣੀ ਕੱਲ ਮੈਨੂੰ ਕੋਈ ਹੁੰਦਾ ਤਾਂ ਕੀ ਕਹੀਦਾ ਉਹ ਉਹਦਾ ਜ਼ਿੰਮੇਵਾਰ ਵੀ ਉਹੀ ਹੋਊਗਾ ਕਿਉਂਕਿ ਮੈਂ ਸਾਥ ਸਹੀ ਹੋਣੀ ਨਹੀਂ ਮਾਰੀ ਸਾਰੀ ਤੋੜ ਦਿੱਤੀ ਗਈ ਇਹਨੂੰ ਕਰਨ ਦੀ ਬੁਰੀ ਤਰ੍ਹਾਂ ਤੋੜਿਆ ਗਿਆ ਜਿਹੜਾ ਕੀ ਜਿਹੜਾ ਸੁਧਿ ਨਹੀਂ ਹੋਣੀ ਕਿਉਂਕਿ ਇਹਦਾ ਲੋਕ ਪੱਕਾ ਵਾਲਾ ਸੀ ਉਹਦਾ ਤੇ ਦੂਸਰਾ ਲੋਕ ਸੀ ਸੈਂਟਰ ਲੋਕ ਸੀ ਇਹਦਾ ਲੋਕ ਦੂਜਾ ਮੇਰੇ ਪਹਿਲਾ ਫਾਦਰ ਦੀ ਜੱਤ ਹੋਈ ਫੇਰ ਮਦਦ ਦੀ ਹੋਈ ਤੋਂ ਬਾਅਦ ਮੈਂ ਕਿ ਕਈ ਦਾ ਮਹੀਨਾ ਬਾਹਰ ਰਹੀਆਂ ਮੇਰੇ ਫਾਦਰ ਦੀ ਜੱਤ ਹੋਈ ਸੀ 27 ਅਗਸਤ ਨੂੰ 27 ਸਤੰਬਰ ਨੂੰ ਤੇ ਮਾਂ ਨੂੰ 19 ਦਸ ਨੂੰ 19 ਸਤੰਬਰ ਨੂੰ ਮੇਰੇ ਮਮਾ ਦੀ ਜੱਤ ਹੋਈ ਐਨੀ ਦਿਨ ਮੈਂ ਬਾਹਰ ਹੀ ਸੀ ਮੈਂ ਆਬੁਦਵਾਰ ਲਾਸਟ 25 ਤੱਕ ਉਦੋਂ ਤੱਕ ਤੇ ਮੇਰੇ ਘਰ ਕੋਈ ਚੋਰ ਨਹੀਂ ਵੜਿਆ ਜਦੋਂ ਮੈਂ ਸੋਨਾ ਲੈ ਕੇ ਰੱਖਿਆ ਉਹਦੇ ਕੋ ਚੋੜ ਵੜਿਆ ਜਦੋਂ ਤੁਸੀਂ ਘਰੇ 골ਡ ਲੈ ਕੇ ਆਏ ਕਿਸ ਨੂੰ ਪਤਾ ਸੀ ਇਹ ਚੀਜ਼ ਹੈ ਖਾਲੇ ਤੱਕ ਨਹੀਂ ਪਤਾ ਸੀ ਕਿਉਂਕਿ ਦੋ ਤਿੰਨ ਦਿਨ ਤੋਂ ਜ਼ਿਆਦਾ ਮੇਰੇ ਬੋੜ ਨੂੰ ਆਇ ਨੂੰ ਵੀ ਨਹੀਂ ਹੋਇਆ ਕੁਛ ਮੈਂ ਕੀ ਕੀ ਦਾ ਪਿੱਛੋਂ ਮੈਂ ਥੋੜੀ ਸਟ्रेस ਸੀ ਮੈਨੂੰ ਡਿਪਰੈਸ਼ਨ ਦੀ ਪ੍ਰੋਬਲਮ ਹੋ ਗਈ ਪਈ ਸੀ ਤੇ ਮੈਂ ਅੰਦਰ ਮੈਡੀਸਿਨ ਖਾ ਕੇ ੁੱਤੀ ਪਈ ਸੀ ਤਿੰਨ ਦਿਨ ਦੀ ਮੈਨੂੰ ਤੁਸੀਂ ਪੁੱਛਿਆ ਜਾ ਸਦਾ ਜਿਹੜਾ ਡਾਕਟਰ ਨੰਨੋ ਆ ਜਾਂ ਡਾਕਟਰ ਆਸਮੈਨਾ ਕੋ ਨੀਂਦ ਦੀ ਮੈਡੀਸਿਨ ਲੈ ਕੇ ਆਈ ਹਾਂ ਮੈਸੀ ਮੈਨੂੰ ਬਹੁਤ ਜ਼ਿਆਦਾ ਡਿਪਰੈਸ਼ਨ ਦੀ ਪ੍ਰੋਬਲਮ ਹੈ ਇਹ ਮੈਨੂੰ ਮਤਲਬ ਬਹੁਤ ਜ਼ਿਆਦਾ ਪ੍ਰੋਬਲਮ ਫੀਲ ਹੋ ਮੈਂ ਬਹੁਤ ਜ਼ਿਆਦਾ ਟੈਨਸ਼ਨ ਸਟ्रेस ਸੀ ਮੇਰੇ ਤੇ ਮੈਂ ਤਾਂ ਉਹ ਚਲੇ ਗਿਆ ਤੋ ਸਿਰਫ ਇਹ ਸਿਰਫ ਇਹੀ ਕਮਰੇ ਦੇ ਵਿੱਚ ਹੀ ਮਤਲਬ ਕਿਸੇ ਕਮਰੇ ਤੋਂੜਿਆ ਸੀ ਚੁਰਾ ਲਈ ਜਾਂ ਨਾਲ ਦੇ ਕਮਰੇ ਵਿੱਚ ਵੀ ਕੀ ਹੋਇਆ ਨਾਲ ਕਮਰੇ ਤੋਂ ਨਾਲ ਕੁਝ ਨਹੀਂ ਕੀਤਾ ਨਾਲ ਦੇ ਕਮਰੇ 'ਚ ਬੜੇ ਤੱਕ ਨਹੀਂ ਅੱਛਾ ਜੋ ਗੱਲ ਸੱਚ ਹੈ ਸੱਚ ਹੈ ਅਸੀਂ ਸਾਨੂੰ ਮੈਨੂੰ ਉਹ ਕਹਿ ਰਿਹਾ ਵੀ ਤੁਸੀਂ ਆਪਣੇ ਕੋਲੋਂ ਮੈਨੂੰ ਤੁਸੀਂ ਮੰਨੋ ਮੈਨੂੰ ਦੇਖ ਕੇ ਲੱਗ ਰਿਹਾ ਵੀ ਮੈਂ ਕੋਈ ਇੱਕ ਕਈ ਦਾ ਦੋ ਦੋ ਨੰਬਰ ਦੀ ਲੇਡੀਜ਼ ਆ ਆਪਣੇ ਘਰ ਆ ਕਰਨ ਨੂੰ ਕੋਸ਼ਿਸ਼ ਕਰਨ ਨਹੀਂ ਅਸੀਂ ਇੱਕ ਰੈਪਿਟਿਟ ਫੈਮਿਲੀ ਦੀ ਮੈਂ ਬੇਟੀ ਆ ਇਹ ਠੀਕ ਹੈ ਵੀ ਮੈਂ ਗਰੀਬ ਕਰਦੇ ਗਰੀਬ ਕਰਦੀ ਨਾ ਹੁੰਦਾ ਇਹ ਨਹੀਂ ਹੁੰਦਾ ਵੀ ਕੀ ਕਹਦਾ ਬੰਦਾ ਚੋਰੀਆਂ ਠਗੀਆਂ ਝੂਠ ਸੱਚ ਬੋਲਣ ਲੱਗੇ ਪੈਸੇ ਵਾਸਤੇ ਮੈਂ ਅੱਗੇ ਨਾ ਬੋਲੇ ਜ਼ਿੰਦਗੀ ਚ ਮੇਰੇ ਇੰਨਾ ਸੀ ਗਰੀਬੀ ਚ ਦਿਨ ਕੱਟੇ ਆ ਪਰ ਕੋਈ ਮੈਂ ਇੱਕ ਮੇਰਾ ਸੋਨਾ ਸਾਨੂੰ ਇਸ ਲਈ ਜ਼ਰੂਰੀ ਵੀ ਮੇਰੇ ਕੰਨ ਸਾਡੇ ਦੋ ਬੱਚੇ ਆ ਮੈਂ ਇਹੀ ਰਿਕਵੈਸਟ ਕਰੂੰਗੀ ਇਹੀ ਅਰਦਾਸ ਕਰੂੰਗੀ ਵੀ ਜਿਹੜੇ ਮਤਲਬ ਜਿਹੜਾ ਵੀ ਕੋਈ ਮੇਰੀ ਵੀਡੀਓ ਦੇਖੇ ਜੇ ਕੋਈ ਚੋਰ ਵੀ ਦੇਖੇ ਤੇ ਮੈਨੂੰ ਪਲੀਜ਼ ਮੇਰੇ ਓਕੀ ਕਹੀਦਾ ਸਾਡਾ ਸਾਥ ਦਵੇ ਇਹਨਾਂ ਤੇਰਾ ਕੁਛ ਨਹੀਂ ਬਣਨਾ ਸਾਡੀ ਕੁੜੀਆਂ ਦਾ ਸਾਰੀ ਉਮਰ ਦੀ ਜ਼ਿੰਦਗੀ ਬਣ ਜਾਣੀ ਸਭ ਕਲ ਮੈਨੂੰ ਕੁਛ ਹੁੰਦਾ ਤਾਂ ਕੀ ਕਹਿਦਾ ਉਹ ਉਹ ਦਾ ਜ਼ਿੰਮੇਵਾਰ ਵੀ ਉਹੀ ਹੋਊਗਾ ਕਿਉਂਕਿ ਮੈਂ ਮੇਰੇ ਸੁਣ ਮੈਂ ਰਾਤ ਦੇ ਇੱਕ ਵਾਰੀ ਵੀ ਅੰਦਰ ਵੜੀ ਵੀ ਦੇਖੋ ਜੋ ਗੱਲ ਸੱਚਿਆ ਸੱਚਾ ਸੀ ਸਾਨੂੰ ਮੈਨੂੰ ਉਹ ਕਹਿ ਰਿਹਾ ਵੀ ਤੁਸੀਂ ਆਪਣੇ ਕੋਲ ਮੈਨੇ ਤੁਸੀਂ ਮੰਨੋ ਮੈਨੂੰ ਦੇਖ ਕੇ ਲੱਗ ਰਿਹਾ ਵੀ ਮੈਂ ਕੋਈ ਕੀ ਕਹਿਦਾ ਦੋ ਦੋ ਨੰਬਰ ਦੀ ਲੇਡੀਆਂ ਆਂ ਆਪਣਾ ਭਰਾ ਕਰਨ ਨੂੰ ਕੋਸ਼ਿਸ਼ ਕਰਨ ਨਹੀਂ ਅਸੀਂ ਇੱਕ ਰੈਪਿਡ ਫੈਮਿਲੀ ਦੀ ਮੈਂ ਬੇਟੀ ਆ ਇਹ ਠੀਕ ਆ ਵੀ ਮੈਂ ਮਤਲਬ ਜਿਹੜਾ ਵੀ ਕੋਈ ਮੇਰੀ ਵੀਡੀਓ ਦੇਖੇ ਜੇ ਕੋਈ ਚੋਰ ਵੀ ਦੇਖੇ ਤਾਂ ਮੈਨੂੰ ਪਲੀਜ਼ ਉਹ ਕੀ ਕਹਿਦਾ ਸਾਡਾ ਸਾਥ ਦਵੇ ਇਹਨਾਂ ਤੇਰਾ ਕੁਛ ਨਹੀਂ ਬਣਨਾ ਸਾਡੀ ਕੁੜੀਆਂ ਦਾ ਸਾਰੀ ਉਮਰ ਦੀ ਜ਼ਿੰਦਗੀ ਬਣ ਜਾਣ ਕੱਲ ਨੂੰ ਮੈਨੂੰ ਕੁਝ ਹੁੰਦਾ ਤਾਂ ਕੀ ਕਹੀਦਾ ਉਹ ਉਹ ਦਾ ਜ਼ਿੰਮੇਦਾਰ ਵੀ ਉਹੀ ਹੋਊਗਾ ਕਿਉਂਕਿ ਮੈਂ ਬਸ ਆ ਤਾਂ ਸਹੀ ਹੋਣੀ ਨਹੀਂ ਅਲਮਾਰੀ ਸਾਰੀ ਤੋੜਨ ਉੱਤੀ ਗਈ ਹੈ ਇਹਨੂੰ ਤਾਂ ਨਹੀਂ ਬੁਰੀ ਚਾ ਤੋੜਿਆ ਗਿਆ ਜਿਹੜਾ ਕੀ ਜਿਹੜਾ ਸਿੱਧੀ ਨਹੀਂ ਹੋਣੀ ਕਿਉਂਕਿ ਇਹਦਾ ਲੋਕ ਪੱਕਾ ਵਾਲਾ ਸੀ ਉਹਦਾ ਤੇ ਦੂਸਰਾ ਲੋਕ ਸੀ ਸੈਂਟਰ ਲੋਕ ਸੀ ਇਹਦਾ ਲੋਕ ਦੋ ਜਾ ਸੀ ਹੂੰ